ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਲੱਗਾ ਜੀ ਕਣਕ ਨੂੰ ਪਾਣੀ ਲਾਉਣ ਜੀ। ਆਹ ਦੇਖੋ, ਆਪਣਾ ਪਾਣੀ ਪੈ ਰਿਹਾ ਕਣਕ ਨੂੰ। ਇਹ ਆਪਾਂ ਤੀਜਾ ਪਾਣੀ ਲਾਉਣ ਲੱਗੇ ਆ ਜੀ, ਤੇ ਅਖੀਰਲਾ ਪਾਣੀ ਆ ਇਹ। ਇਦੋਂ ਬਾਅਦ ਕਣਕ ਨੇ ਪੱਕ ਜਾਣਾ। ਕਣਕ ਥੋੜ੍ਹੀ ਜਿਹੀ ਢਹਿ ਗਈ ਵਿੱਚ ਆਪਣੇ, ਗਿਰ ਗਈ ਤੀ, ਕਿਉਂਕਿ ਜਦੋਂ ਪਿਛਲਾ ਪਾਣੀ ਲਾਇਆ ਸੀ, ਦੂਜਾ ਪਾਣੀ ਲਾਇਆ ਸੀ, ਉਦੋਂ ਹਵਾ ਬਹੁਤ ਤੇਜ਼ ਚੱਲਦੀ ਸੀ, ਉਹਦੇ ਨਾਲ ਡਿੱਗ ਗਈ। ਪਰ ਆਹ ਠੀਕ ਆ, ਹਾਲੇ ਇੱਧਰ ਖੜ੍ਹੀ ਆ। ਸੋ ਇੱਕ ਕਿਆਰਾ ਰਹਿ ਗਿਆ ਭਰਨ ਤੇ ਆਪਣਾ ਆਹ। ਸੋ ਇੱਧਰ ਆਪਣੀ ਸਰ੍ਹੋਂ ਵੀ ਖੜ੍ਹੀ ਆ, ਵੀ ਭਰ ਦੇਣੀ ਹੁਣ ਆਪਾਂ ਨੇ ਵਿੱਚ ਹੀ, ਕਿਉਂਕਿ ਕਣਕ ਦੇ ਕਿਆਰੇ ਦੇ ਵਿੱਚ ਹੀ ਪਾਣੀ ਪੈਂਦਾ ਉਹਨੂੰ ਵੀ। ਆ ਜੀ ਸਰ੍ਹੋਂ ਖੜ੍ਹੀ ਆ, ਉਹਨੂੰ ਵੀ ਅਖੀਰਲਾ ਹੀ ਪਾਣੀ ਆ ਸਰ੍ਹੋਂ ਨੂੰ ਵੀ।
ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਹੋਣਗੇ। ਸੋ ਇੱਕ ਤਾਂ ਆਪਾਂ ਵੀਡੀਓ ਪਾਉਂਦੇ ਹੁੰਦੇ ਆ ਤੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੀਆਂ, ਤੇ ਦੂਜੀ ਵੀਡੀਓ ਪਾਉਂਦੇ ਹੁੰਦੇ ਆਪਾਂ ਖੇਤੀਬਾੜੀ ਦੀਆਂ, ਤੇ ਤੀਜੀ ਵੀਡੀਓ ਪਾਉਂਦੇ ਹੁੰਦੇ ਆ ਪੁਰਾਣੇ ਸਮਾਨ ਦੀਆਂ, ਜੋ ਕਿ ਪਹਿਲੇ ਸਮਿਆਂ 'ਚ ਵਰਤਿਆ ਜਾਂਦਾ ਸੀ, ਉਹਦੀ ਵੀਡੀਓ ਵੀ ਇਸ ਬਲੌਗ ਦੇ ਉੱਪਰ ਪਾਉਂਦਾ ਹੁੰਦਾ ਮੈਂ। ਸੋ ਮੈਨੂੰ ਉਮੀਦ ਆ ਪੂਰੀ ਵੀ ਤੁਹਾਨੂੰ ਇਹ ਵੀਡੀਓ ਮੇਰੀਆਂ ਵਧੀਆ ਲੱਗਦੀਆਂ ਹੋਣਗੀਆਂ। ਸੋ ਕਿਰਪਾ ਕਰਕੇ ਜੇ ਕਿਸੇ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਸੋ ਇੱਧਰ ਆਪਣਾ ਇਹ ਸਰ੍ਹੋਂ ਨੂੰ ਵੀ ਪਾਣੀ ਪੈ ਰਿਹਾ ਜੀ। ਆਹ ਦੇਖੋ। ਦੇਖੋ ਜੀ, ਫਲੀ ਵੀ ਵਧੀਆ ਲੱਗਿਆ ਜੀ, ਵਧੀਆ ਫਲੀਆਂ ਲੱਗੀਆਂ ਨੇ। ਤੋ ਥੋੜ੍ਹੇ ਕੁ ਟਾਈਮ ਤੱਕ ਇਹ ਵੱਢਣੇ ਹੋ ਜਾਣੀਆਂ, 15 ਕੁ ਦਿਨਾਂ ਤੱਕ। ਤੇ ਆਹ ਖੜ੍ਹੇ ਛੋਲੇ ਜੀ ਆਪਣੇ, ਦੇਖੋ ਫਲੀਆਂ ਲੱਗੀਆਂ ਹੋਈਆਂ। ਸੋ ਇਹਨਾਂ ਛੋਲਿਆਂ ਤੇ ਆਪਾਂ ਇੱਕ ਸਪਰੇਅ ਕਰਤੀ ਸੀ ਸੁੰਡੀ ਵਾਲੀ, ਇੱਕ ਦੋ ਹੋਰ ਕਰਾਂਗੇ। ਆਹ ਦੇਖੋ, ਵਿੱਚ ਵਿੱਚ ਤਾਂ ਫਲ ਵਧੀਆ ਲੱਗਿਆ ਹੈ ਜੀ।
ਸੋ ਅੱਜ ਆਪਣਾ ਇਹ ਕੰਮਕਾਰ ਚੱਲ ਰਿਹਾ ਸੀ, ਕਣਕ ਨੂੰ ਪਾਣੀ ਪੈ ਰਿਹਾ, ਨਾਲੇ ਸਰ੍ਹੋਂ ਨੂੰ। ਸੋ ਅੱਜ ਇਹ ਕੰਮਕਾਰ ਆਪਾਂ ਕਰ ਰਹੇ ਹਾਂ। ਆਉਣ ਵਾਲੇ ਬਲੌਗ 'ਚ ਮੈਂ ਤੁਹਾਨੂੰ ਹੋਰ ਵੀ ਕੰਮਕਾਰ ਦਿਖਾਵਾਂਗਾ ਜੋ ਕਰਾਂਗਾ। ਸੋ ਜੇ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।